ਜਸਟਿਨ ਟਰੂਡੋ ਨੂੰ ਵੱਡਾ ਝਟਕਾ ਲੱਗਿਆ ਹੈ, ਉਹਨਾਂ ਦੀ ਸਰਕਾਰ ਨੂੰ ਇੱਕ ਵੱਡਾ ਝਟਕਾ ਦਿੱਤਾ ਹੈ। ਝਟਕਾ ਕਿਸੇ ਬਾਹਰੀ ਮੁਲਕ ਨੇ ਨਹੀਂ, ਬਾਹਰੀ ਦੇਸ਼ ਨੇ ਨਹੀਂ, ਬਾਹਰੀ ਸਰਕਾਰ ਨੇ ਨਹੀਂ, ਬਲਕਿ ਜਸਟਿਨ ਟਰੂਡੋ ਦੇ ਖਾਸ ਦੋਸਤ ਐਨਡੀਪੀ ਦੇ ਉਮੀਦ ਜੋ ਜਗਮੀਤ ਸਿੰਘ ਹੈ, ਉਹਨਾਂ ਵੱਲੋਂ ਹੀ ਉਹਨਾਂ ਨੂੰ ਝਟਕਾ ਦਿੱਤਾ ਗਿਆ। ਜਗਮੀਤ ਸਿੰਘ ਨੇ ਜਸਟਿਨ ਟਰੂਡੋ ਦਾ ਸਾਥ ਛੱਡ ਦਿੱਤਾ ਹੈ, ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਹੁਣ ਡੀਲ ਖਤਮ ਹੋ ਚੁੱਕੀ ਹੈ। ਜਗਮੀਤ ਸਿੰਘ ਨੇ ਬਕਾਇਦਾ ਸੋਸ਼ਲ ਮੀਡੀਆ ਐਕਸ ਦੇ ਉੱਤੇ ਇਸ ਪੋਸਟ ਨੂੰ ਸਾਂਝਾ ਕੀਤਾ ਹੈ ਤੇ ਨਾਲ ਹੀ ਸਭ ਤੋਂ ਉੱਪਰ ਲਿਖਿਆ ਹੈ "ਦਾ ਡੀਲ is done", ਯਾਨੀ ਕਿ ਉਹਨਾਂ ਦਾ ਜੋ ਜਸਟਿਨ ਟਰੂਡੋ ਦੇ ਨਾਲ ਸਮਝੌਤਾ ਸੀ, ਲਿਬਰਲ ਪਾਰਟੀ ਦੇ ਨਾਲ ਸਮਝੌਤਾ ਸੀ ਐਨਡੀਪੀ ਦਾ, ਉਸ ਨੂੰ ਪੂਰੀ ਤਰ੍ਹਾਂ ਖਤਮ ਕਰ ਦਿੱਤਾ ਹੈ, ਉਸ ਤੋਂ ਨਾਤਾ ਤੋੜ ਲਿਆ ਹੈ। ਯਾਨੀ ਕਿ ਹੁਣ ਜਸਟਿਨ ਟਰੂਡੋ ਦੇ ਦੋਸਤ ਜਗਮੀਤ ਸਿੰਘ ਨੇ ਉਹਨਾਂ ਦਾ ਸਾਥ ਅੱਧ ਵਿਚਕਾਰ ਛੱਡ ਦਿੱਤਾ, ਕਿਉਂਕਿ ਹੁਣ ਚੋਣਾਂ ਦਾ ਵੇਲਾ ਹੈ। ਚੋਣਾਂ ਦੇ ਬਿਲਕੁਲ ਪਹਿਲਾਂ ਹੀ ਜਗਮੀਤ ਸਿੰਘ ਵੱਲੋਂ ਇਸ ਤਰੀਕੇ ਦੀ ਕਾਰਵਾਈ ਕਰਨਾ, ਉਹਨਾਂ ਦਾ ਸਾਥ ਛੱਡ ਦੇਣਾ, ਤੇ ਇਸ ਨੂੰ ਲੈ ਕੇ ਜਸਟਿਨ ਟਰੂਡੋ ਨੂੰ ਇੱਕ ਵੱਡਾ ਝਟਕਾ ਲੱਗਿਆ, ਕਿਉਂਕਿ ਅਜਿਹਾ ਵੀ ਪਹਿਲੀ ਵਾਰ ਹੋਇਆ ਸੀ ਕਿ ਕੈਨੇਡਾ ਦੇ ਵਿੱਚ ਕਿਸੇ ਦੂਜੀ ਸਿਆਸੀ ਧਿਰ ਨੇ ਕਿਸੇ ਇੱਕ ਸਿਆਸੀ ਧਿਰ ਨੂੰ ਸਮਰਥਨ ਦਿੱਤਾ ਹੋਵੇ, ਗੱਠਜੋੜ ਕੀਤਾ ਹੋਵੇ, ਇਹ ਵੀ ਪਹਿਲੀ ਵਾਰ ਹੋਇਆ ਸੀ ਤੇ ਇਹ ਪਹਿਲੀ ਵਾਰ ਜਸਟਿਨ ਟਰੂਡੋ ਤੇ ਜਗਮੀਤ ਸਿੰਘ ਦੇ ਵਿਚਕਾਰ ਹੋਇਆ ਸੀ, ਲਿਬਰਲ ਪਾਰਟੀ ਅਤੇ ਐਨਡੀਪੀ ਪਾਰਟੀ ਦੇ ਵਿਚਕਾਰ ਹੋਇਆ ਸੀ। ਖੈਰ, ਜਗਮੀਤ ਸਿੰਘ ਨੇ ਹੁਣ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਡੀਲ is done, ਯਾਨੀ ਕਿ ਐਨਡੀਪੀ ਨੇ ਲਿਬਰਲ ਦੇ ਨਾਲ ਆਪਣਾ ਨਾਤਾ ਤੋੜ ਲਿਆ ਹੈ, ਜਿਸ ਤੋਂ ਬਾਅਦ ਹੁਣ ਜਸਟਿਨ ਟਰੂਡੋ ਨੂੰ ਇੱਕ ਝਟਕਾ ਜ਼ਰੂਰ ਲੱਗਿਆ ਹੈ। ਜਿਵੇਂ ਹੀ ਚੋਣਾਂ ਨਜ਼ਦੀਕ ਆ ਰਹੀਆਂ ਨੇ, ਉਸ ਨੂੰ ਲੈ ਕੇ ਲਗਾਤਾਰ ਚਰਚਾ ਛਿੜੀ ਹੋਈ ਹੈ। ਇੱਕ ਦੋ ਪੱਤਰ ਵੀ ਜਾਰੀ ਹੋਏ ਸੀ ਇਸ ਤੋਂ ਪਹਿਲਾਂ ਕਿ ਜਸਟਿਨ ਟਰੂਡੋ ਨੇ ਇੱਕ ਪੱਤਰ ਜਾਰੀ ਕੀਤਾ ਸੀ, ਜਿਸ ਦੇ ਵਿੱਚ ਜਗਮੀਤ ਸਿੰਘ ਦੇ ਉੱਤੇ ਕਿਹਾ ਸੀ ਕਿ ਉਹ ਪੂਰੀ ਤਰ੍ਹਾਂ ਸਾਥ ਨਹੀਂ ਦੇ ਰਹੇ, ਤੇ ਇਸ ਦੇ ਪਿੱਛੇ ਦਾ ਇੱਕ ਸ਼ੱਕ ਵੀ ਜਤਾਇਆ ਜਾ ਰਿਹਾ ਕਿ ਕੰਜ਼ਰਵੇਟਿਵ ਪਾਰਟੀ ਨੇ ਜੋ ਚਿੱਠੀ ਜਗਮੀਤ ਸਿੰਘ ਨੂੰ ਲਿਖੀ ਸੀ, ਉਸ ਤੋਂ ਬਾਅਦ ਵੀ ਇਹ ਸਭ ਕੁਝ ਹੋਇਆ ਹੋ ਸਕਦਾ ਹੈ। ਤਾਂ ਇਹ ਸਭ ਨੂੰ ਲੈ ਕੇ ਲਗਾਤਾਰ ਚਰਚਾ ਛਿੜੀ ਹੋਈ ਹੈ। ਸਵਾਲ ਇਹ ਵੀ ਉੱਠ ਰਹੇ ਨੇ ਕਿ ਕੀ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਦੇ ਕਹਿਣ ਤੇ ਹੀ ਜਗਮੀਤ ਨੇ ਜਸਟਿਨ ਟਰੂਡੋ ਤੋਂ ਆਪਣਾ ਹੱਥ ਪਿੱਛੇ ਖਿੱਚਿਆ? ਕੈਨੇਡਾ ਵਿੱਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਸਰਕਾਰ ਨੂੰ ਝਟਕਾ ਇਸ ਕਾਰਨ ਲੱਗਿਆ ਕਿ ਨਿਊ ਡੈਮੋਕ੍ਰੈਟਿਕ ਪਾਰਟੀ ਐਨਡੀਪੀ ਦੇ ਆਗੂ ਜਗਮੀਤ ਸਿੰਘ ਨੇ ਉਹਨਾਂ ਨਾਲ ਆਪਣਾ ਸਮਝੌਤਾ ਹਰ ਤਰੀਕੇ ਨਾਲ ਖਤਮ ਕਰਨ ਦਾ ਐਲਾਨ ਕਰ ਦਿੱਤਾ ਹੈ। ਦੋ ਹਜ਼ਾਰ ਇੱਕੀ ਦੀਆਂ ਚੋਣਾਂ ਦੇ ਨਿਰਾਸ਼ਾਜਨਕ ਨਤੀਜੇ ਤੋਂ ਬਾਅਦ ਦੋਵਾਂ ਪਾਰਟੀਆਂ ਨੇ ਲਿਬਰਲ ਘੱਟ ਗਿਣਤੀ ਸਰਕਾਰ ਨੂੰ ਦੋ ਹਜ਼ਾਰ ਪੱਚੀ ਤੱਕ ਸਥਿਰ ਰੱਖਣ ਦੇ ਲਈ ਮਾਰਚ ਦੋ ਹਜ਼ਾਰ ਬਾਈ ਵਿੱਚ ਭਰੋਸਾ ਤੇ ਸਪਲਾਈ ਸਮਝੌਤਾ ਕੀਤਾ ਗਿਆ ਸੀ। ਦੋ ਹਜ਼ਾਰ ਬਾਈ ਦੇ ਵਿੱਚ ਇਹ ਗੱਠਜੋੜ ਸਿਰੇ ਚੜ੍ਹਿਆ ਸੀ, ਜਿਸ ਨੂੰ ਸਮੇਂ ਤੋਂ ਪਹਿਲਾਂ ਹੀ ਖਤਮ ਕਰ ਦਿੱਤਾ ਗਿਆ। ਐਨਡੀਪੀ ਨੇ ਭਵਿੱਖ 'ਚ ਮੁੱਦਿਆਂ ਦੇ ਆਧਾਰ ਤੇ ਟਰੂਡੋ ਸਰਕਾਰ ਦਾ ਸਾਥ ਦੇਣ ਦਾ ਜੋ ਵਿਰੋਧ ਕਰਨ ਦਾ ਫੈਸਲਾ ਕੀਤਾ ਗਿਆ, ਉਸ ਨੂੰ ਲੈ ਕੇ ਚਰਚਾ ਛਿੜੀ ਹੋਈ ਹੈ। ਦੇਸ਼ ਵਿੱਚ ਦੋ ਰਾਜਨੀਤਿਕ ਪਾਰਟੀਆਂ ਵੱਲੋਂ ਅਜਿਹਾ ਸਮਝੌਤਾ ਪਹਿਲੀ ਵਾਰੀ ਕੀਤਾ ਗਿਆ ਸੀ, ਇਸ ਦੀ ਇਤਿਹਾਸ 'ਚ ਮਿਸਾਲ ਨਹੀਂ ਮਿਲਦੀ। ਆਪਸੀ ਗਿੱਟਮਿੱਟ ਨਾਲ ਸਰਕਾਰ ਚਲਾਉਣ ਬਾਰੇ ਲਿਬਰਲ ਅਤੇ ਐਨਡੀਪੀ ਵੱਲੋਂ ਚੋਣਾਂ ਸਮੇਂ ਲੋਕਾਂ ਨੂੰ ਦੱਸਿਆ ਗਿਆ।
ਦੱਸਿਆ ਨਾ ਹੋਣ ਕਾਰਨ ਮੌਜੂਦਾ ਟਰੂਡੋ ਸਰਕਾਰ ਨੂੰ ਗੈਰ ਲੋਕਤੰਤਰਿਕ ਵੀ ਦੱਸਿਆ ਜਾਣ ਲੱਗਿਆ ਸੀ। ਜਗਮੀਤ ਸਿੰਘ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਜੋ ਐਕਸ ਹੈ ਪਲੇਟਫਾਰਮ ਆ, ਉਸ ਦੇ ਰਾਹੀਂ ਇੱਕ ਸੰਦੇਸ਼ ਜਾਰੀ ਕੀਤਾ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਲਿਬਰਲ ਪਾਰਟੀ ਖੁਦਗਰਜ਼ ਅਤੇ ਕਮਜ਼ੋਰ ਸੱਤਾਧਾਰੀ ਪਾਰਟੀ ਹੈ ਅਤੇ ਉਹਨਾਂ ਨੇ ਲੋਕਾਂ ਦਾ ਭਰੋਸਾ ਤੋੜਿਆ ਅਤੇ ਕਾਰੋਬਾਰੀ ਸੈਕਟਰ ਦਾ ਸਾਥ ਦਿੱਤਾ ਹੈ। ਸਿੱਧੇ ਤੌਰ ਦੇ ਉੱਤੇ ਐਨਡੀਪੀ ਦਾ ਕਹਿਣਾ ਹੈ ਕਿ ਜਸਟਿਨ ਟਰੂਡੋ ਨੇ ਕਾਰੋਬਾਰੀ ਸੈਕਟਰ ਦਾ ਸਾਥ ਦਿੱਤਾ ਹੈ, ਆਮ ਲੋਕਾਂ ਦਾ ਸਾਥ ਉਹਨਾਂ ਨੇ ਛੱਡ ਦਿੱਤਾ ਹੈ। ਜਸਟਿਨ ਟਰੂਡੋ ਜਦੋਂ ਸਾਲ ਦੋ ਹਜ਼ਾਰ ਪੰਦਰਾਂ ਵਿੱਚ ਪਹਿਲੀ ਵਾਰ ਕੈਨੇਡਾ ਦੇ ਪ੍ਰਧਾਨ ਮੰਤਰੀ ਬਣੇ ਤਾਂ ਉਹਨਾਂ ਨੇ ਮਜ਼ਾਕੀਆ ਲਹਿਜੇ ਵਿੱਚ ਕਿਹਾ ਸੀ ਕਿ ਉਹਨਾਂ ਦੀ ਕੈਬਨਿਟ ਵਿੱਚ ਭਾਰਤ ਦੀ ਮੋਦੀ ਸਰਕਾਰ ਤੋਂ ਜ਼ਿਆਦਾ ਸਿੱਖ ਮੰਤਰੀ ਨੇ ਅਤੇ ਸੰਸਦ ਵਿੱਚ ਖਾਲਿਸਤਾਨ ਹਮਾਇਤੀ ਹਰਦੀਪ ਸਿੰਘ ਨਿੱਜਰ ਦੇ ਕਤਲ ਮਾਮਲੇ ਬਾਰੇ ਭਾਰਤ ਸਰਕਾਰ ਦਾ ਹੱਥ ਹੋਣ ਦਾ ਖਦਸ਼ਾ ਵੀ ਜਸਟਿਨ ਟਰੂਡੋ ਨੇ ਜਤਾਇਆ ਸੀ, ਜਿਸ ਮਗਰੋਂ ਦੋਵਾਂ ਦੇਸ਼ਾਂ ਨੇ ਆਪਣੇ ਸਿਖਰਲੇ ਕੂਟਨੀਤਿਕਾਂ ਨੂੰ ਦੇਸ਼ ਛੱਡਣ ਲਈ ਵੀ ਕਹਿ ਦਿੱਤਾ ਸੀ। ਹੁਣ ਕੈਨੇਡਾ ਦੀ ਆਬਾਦੀ ਵਿੱਚ ਸਿੱਖ ਦੋ ਇਸ਼ਾਰੀਆ ਇੱਕ ਫੀਸਦ ਨੇ ਹਿੱਸੇਦਾਰੀ ਰੱਖਦੇ ਨੇ, ਪਰ ਫਿਰ ਵੀ ਉਹਨਾਂ ਦਾ ਕੈਨੇਡਾ ਦੀ ਸਿਆਸਤ ਦੇ ਵਿੱਚ ਵੱਡਾ ਹੱਥ ਕਿਵੇਂ ਪੈਂਦਾ ਹੈ, ਇਹ ਵੀ ਦੇਖਣਾ ਬਣਦਾ ਹੈ। ਪਿਛਲੇ ਵੀਹ ਸਾਲਾਂ ਵਿੱਚ ਕੈਨੇਡਾ ਵਿੱਚ ਸਿੱਖਾਂ ਦੀ ਆਬਾਦੀ ਦੁੱਗਣੀ ਹੋਈ ਹੈ। ਇਸ ਵਿੱਚੋਂ ਬਹੁਤੇ ਪੰਜਾਬ ਵਿੱਚੋਂ ਸਿੱਖਿਆ, ਕੰਮ ਅਤੇ ਨੌਕਰੀ ਜਿਹੇ ਕਾਰਨਾਂ ਕਰਕੇ ਪਹੁੰਚੇ ਸੀ। ਹੁਣ ਸਵਾਲ ਇਹ ਹੈ ਕਿ ਘੱਟ ਗਿਣਤੀ ਸਿੱਖ ਕੈਨੇਡਾ ਦੀ ਸਿਆਸਤ ਦਾ ਇੰਨਾ ਅਹਿਮ ਹਿੱਸਾ ਕਿਉਂ ਨੇ? ਇੱਕ ਰਿਪੋਰਟ ਵਿੱਚ ਮਾਹਰਾਂ ਨੇ ਕਿਹਾ ਕਿ ਸਿੱਖਾਂ ਦੀ ਇੱਕ ਖਾਸੀਅਤ ਹੈ ਕਿ ਇੱਕ ਭਾਈਚਾਰੇ ਦੇ ਤੌਰ ਤੇ ਉਹ ਇਕਜੁੱਟ ਹਨ, ਉਹਨਾਂ ਵਿੱਚ ਇਕੱਠੇ ਹੋ ਕੇ ਕੰਮ ਕਰਨ ਦਾ ਹੁਨਰ ਹੈ, ਉਹ ਮਿਹਨਤੀ ਹਨ ਅਤੇ ਪੂਰੇ ਦੇਸ਼ ਵਿੱਚ ਗੁਰਦੁਆਰਿਆਂ ਦੀ ਜ਼ਬਰਦਸਤ ਨੈਟਵਰਕਿੰਗ ਦੇ ਜ਼ਰੀਏ ਉਹ ਫੰਡ ਵੀ ਜੋੜ ਲੈਂਦੇ ਨੇ। ਫੰਡ ਇੱਕ ਅਜਿਹਾ ਪਹਿਲੂ ਹੈ ਜੋ ਸਿੱਖਾਂ ਅਤੇ ਗੁਰਦੁਆਰਿਆਂ ਨੂੰ ਕਿਸੇ ਵੀ ਕੈਨੇਡੀਅਨ ਸਿਆਸਤਦਾਨ ਦੇ ਲਈ ਸਪੋਰਟ ਸਿਸਟਮ ਬਣਾ ਦਿੰਦਾ ਹੈ। ਚਰਚਾ ਇਹ ਵੀ ਛਿੜੀ ਸੀ ਕਿ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਨੇ ਐਨਡੀਪੀ ਲੀਡਰ ਜਗਮੀਤ ਸਿੰਘ ਨੂੰ ਇੱਕ ਪੱਤਰ ਲਿਖਿਆ ਕਿ ਉਹਨਾਂ ਨੂੰ ਲਿਬਰਲ ਸਰਕਾਰ ਲਈ ਆਪਣੀ ਪਾਰਟੀ ਦਾ ਸਮਰਥਨ ਵਾਪਸ ਲੈਣ ਲਈ ਕਿਹਾ, ਤਾਂ ਜੋ ਕੈਨੇਡੀਅਨਸ ਅਗਲੇ ਸਾਲ ਦੀ ਬਜਾਏ ਇਸੇ ਫਾਲ ਸੀਜ਼ਨ ਦੇ ਵਿੱਚ ਵੋਟਾਂ ਪਾ ਸਕਣ। ਪੋਲੀਏਵ ਨੇ ਪੱਤਰ ਵਿੱਚ ਲਿਖਿਆ ਕਿ ਕੈਨੇਡੀਅਨਸ ਇਸ ਮਹਿੰਗੇ ਗੱਠਜੋੜ ਦਾ ਇੱਕ ਹੋਰ ਸਾਲ ਬਰਦਾਸ਼ਤ ਨਹੀਂ ਕਰ ਸਕਦੇ ਜਾਂ ਸਹਿਣ ਵੀ ਨਹੀਂ ਕਰ ਸਕਦੇ। ਤੁਹਾਨੂੰ ਕਿਸੇ ਨੇ ਟਰੂਡੋ ਨੂੰ ਸੱਤਾ ਵਿੱਚ ਰੱਖਣ ਲਈ ਵੋਟ ਨਹੀਂ ਦਿੱਤੀ ਸੀ। ਤੁਸੀਂ ਇੱਕ ਹੋਰ ਸਾਲ ਉਸ ਦੀ ਸਰਕਾਰ ਨੂੰ ਖਿੱਚੀ ਜਾਣ ਲਈ ਪਾਬੰਦ ਨਹੀਂ ਹੋ। ਮਹਿੰਗੇ ਗੱਠਜੋੜ ਵਿੱਚੋਂ ਬਾਹਰ ਨਿਕਲੋ ਅਤੇ ਇਸ ਸਾਲ ਅਕਤੂਬਰ ਵਿੱਚ ਕਾਰਬਨ ਟੈਕਸ ਚੋਣਾਂ ਸ਼ੁਰੂ ਕਰਨ ਲਈ ਇਸ ਸਤੰਬਰ ਵਿੱਚ ਸਰਕਾਰ ਵਿੱਚ ਅਵਿਸ਼ਵਾਸ ਦਾ ਵੋਟ ਪਾਓ, ਜਾਂ ਤੁਸੀਂ ਸਦਾ ਲਈ ਸੈਲ ਆਊਟ ਸਿੰਘ ਵਜੋਂ ਜਾਣੇ ਜਾਓਗੇ। ਪੋਲੀਏਵ ਨੇ ਕਿਹਾ ਹੈ ਕਿ ਕੈਬਨਿਟ ਰਿਟਰੀਟ ਦੌਰਾਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕੈਬਨਿਟ ਵਿੱਚ ਕੋਈ ਤਬਦੀਲੀ ਨਹੀਂ ਕੀਤੀ, ਜਿਸ ਦਾ ਅਰਥ ਇਹ ਹੈ ਕਿ ਜਿਹੜੇ ਮੰਤਰੀਆਂ ਕਰਕੇ ਅਪਰਾਧ, ਮਹਿੰਗਾਈ ਅਤੇ ਹਾਊਸਿੰਗ ਦੀ ਸਮੱਸਿਆ ਵਧੀ ਹੈ, ਉਹ ਆਪਣੇ ਅਹੁਦਿਆਂ ਤੇ ਬਰਕਰਾਰ ਰਹਿਣਗੇ। ਇਹ ਪੁੱਛੇ ਜਾਣ ਤੇ ਹੀ ਕੈਬਨਿਟ ਵਿੱਚ ਫੇਰਬਦਲ ਕਿਉਂ ਨਹੀਂ ਕੀਤਾ ਗਿਆ, ਟਰੂਡੋ ਨੇ ਕਿਹਾ ਹੈ ਕਿ ਉਹ ਚਿਹਰਿਆਂ ਦੀ ਬਜਾਏ ਨੀਤੀ ਤੇ ਧਿਆਨ ਕੇਂਦਰਿਤ ਕਰਨਗੇ, ਕਿਉਂਕਿ ਉਹ ਕੈਨੇਡੀਅਨਸ ਲਈ ਸਰਕਾਰ ਦੀ ਸਟੈਂਡਿੰਗ ਨੂੰ ਵਧਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ ਇਹ ਵੀ ਇੱਕ ਸਾਫ਼ ਤੌਰ ਤੇ ਲੱਗ ਰਿਹਾ ਹੈ ਕਿ ਜੋ ਕੰਜ਼ਰਵੇਟਿਵ ਪਾਰਟੀ ਦੇ ਆਗੂ ਨੇ ਪੋਲੀਏਵ, ਉਹਨਾਂ ਨੇ ਜੇ ਇਸ ਤਰੀਕੇ ਦੇ ਨਾਲ ਐਨਡੀਪੀ ਦੇ ਜਗਮੀਤ ਸਿੰਘ ਨੂੰ ਚਿੱਠੀ ਲਿਖੀ ਹੈ, ਉਸ ਤੋਂ ਬਾਅਦ ਸਤੰਬਰ ਮਹੀਨੇ ਦੇ ਵਿੱਚ ਹੀ ਜਿਵੇਂ ਚਿੱਠੀ ਦੇ ਵਿੱਚ ਜ਼ਿਕਰ ਕੀਤਾ ਗਿਆ ਸੀ, ਜਗਮੀਤ ਸਿੰਘ ਨੇ ਆਪਣਾ ਸਮਰਥਨ ਵਾਪਸ ਲੈ ਲਿਆ, ਹੁਣ ਸਪੋਰਟ ਉਹ ਨਹੀਂ ਕਰ ਰਹੇ ਜਸਟਿਨ ਟਰੂਡੋ ਨੂੰ। ਤਾਂ ਹੋ ਸਕਦਾ ਹੈ ਕਿ ਜੋ ਚੋਣਾਂ ਦੋ ਹਜ਼ਾਰ ਪੱਚੀ ਦੇ ਵਿੱਚ ਹੋਣੀਆਂ ਸੀ ਕੈਨੇਡਾ ਦੇ ਵਿੱਚ, ਹੁਣ ਉਹ ਅਕਤੂਬਰ ਦੇ ਵਿੱਚ ਵੀ ਹੋ ਸਕਦੀਆਂ ਨੇ। ਵੀ ਇੱਕ ਆਪਣੇ ਆਪ ਦੇ ਵਿੱਚ ਵੱਡਾ ਪਹਿਲੂ ਹੈ। ਤਾਂ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਨਾਲ ਹੁਣ ਕੈਨੇਡਾ ਦੀ ਸਰਕਾਰ ਆਪਣੀ ਸਰਕਾਰ ਬਚਾਉਣ ਲਈ ਜਸਟਿਨ ਟਰੂਡੋ ਕੀ ਕਰਦੇ ਨੇ ਤੇ ਕੀ ਇਹ ਜੋ ਵੋਟਾਂ ਦੋ ਹਜ਼ਾਰ ਪੱਚੀ 'ਚ ਹੋਣੀਆਂ ਸੀ, ਹੁਣ ਇਹ ਦੋ ਹਜ਼ਾਰ ਚੌਵੀ ਦੇ ਅਕਤੂਬਰ ਦੇ ਮਹੀਨੇ ਵਿੱਚ ਵੀ ਹੋ ਸਕਦੀਆਂ ਨੇ। ਜਸਟਿਨ ਟਰੂਡੋ ਨੂੰ ਵੱਡਾ ਝਟਕਾ ਲੱਗਿਆ ਹੈ, ਉਹਨਾਂ ਦੀ ਸਰਕਾਰ ਨੂੰ ਇੱਕ ਵੱਡਾ ਝਟਕਾ ਦਿੱਤਾ ਹੈ। ਝਟਕਾ ਕਿਸੇ ਬਾਹਰੀ ਮੁਲਕ ਨੇ ਨਹੀਂ, ਬਾਹਰੀ ਦੇਸ਼ ਨੇ ਨਹੀਂ, ਬਾਹਰੀ ਸਰਕਾਰ ਨੇ ਨਹੀਂ, ਬਲਕਿ ਜਸਟਿਨ ਟਰੂਡੋ ਦੇ ਖਾਸ ਦੋਸਤ ਐਨਡੀਪੀ ਦੇ ਉਮੀਦ ਜੋ ਜਗਮੀਤ ਸਿੰਘ ਹੈ, ਉਹਨਾਂ ਵੱਲੋਂ ਹੀ ਉਹਨਾਂ ਨੂੰ ਝਟਕਾ ਦਿੱਤਾ ਗਿਆ। ਜਗਮੀਤ ਸਿੰਘ ਨੇ ਜਸਟਿਨ ਟਰੂਡੋ ਦਾ ਸਾਥ ਛੱਡ ਦਿੱਤਾ ਹੈ, ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਹੁਣ ਡੀਲ ਖਤਮ ਹੋ ਚੁੱਕੀ ਹੈ। ਜਗਮੀਤ ਸਿੰਘ ਨੇ ਬਕਾਇਦਾ ਸੋਸ਼ਲ ਮੀਡੀਆ ਐਕਸ ਦੇ ਉੱਤੇ ਇਸ ਪੋਸਟ ਨੂੰ ਸਾਂਝਾ ਕੀਤਾ ਹੈ ਤੇ ਨਾਲ ਹੀ ਸਭ ਤੋਂ ਉੱਪਰ ਲਿਖਿਆ ਹੈ "ਦਾ ਡੀਲ is done", ਯਾਨੀ ਕਿ ਉਹਨਾਂ ਦਾ ਜੋ ਜਸਟਿਨ ਟਰੂਡੋ ਦੇ ਨਾਲ ਸਮਝੌਤਾ ਸੀ, ਲਿਬਰਲ ਪਾਰਟੀ ਦੇ ਨਾਲ ਸਮਝੌਤਾ ਸੀ ਐਨਡੀਪੀ ਦਾ, ਉਸ ਨੂੰ ਪੂਰੀ ਤਰ੍ਹਾਂ ਖਤਮ ਕਰ ਦਿੱਤਾ ਹੈ, ਉਸ ਤੋਂ ਨਾਤਾ ਤੋੜ ਲਿਆ ਹੈ। ਯਾਨੀ ਕਿ ਹੁਣ ਜਸਟਿਨ ਟਰੂਡੋ ਦੇ ਦੋਸਤ ਜਗਮੀਤ ਸਿੰਘ ਨੇ ਉਹਨਾਂ ਦਾ ਸਾਥ ਅੱਧ ਵਿਚਕਾਰ ਛੱਡ ਦਿੱਤਾ, ਕਿਉਂਕਿ ਹੁਣ ਚੋਣਾਂ ਦਾ ਵੇਲਾ ਹੈ। ਚੋਣਾਂ ਦੇ ਬਿਲਕੁਲ ਪਹਿਲਾਂ ਹੀ ਜਗਮੀਤ ਸਿੰਘ ਵੱਲੋਂ ਇਸ ਤਰੀਕੇ ਦੀ ਕਾਰਵਾਈ ਕਰਨਾ, ਉਹਨਾਂ ਦਾ ਸਾਥ ਛੱਡ ਦੇਣਾ, ਤੇ ਇਸ ਨੂੰ ਲੈ ਕੇ ਜਸਟਿਨ ਟਰੂਡੋ ਨੂੰ ਇੱਕ ਵੱਡਾ ਝਟਕਾ ਲੱਗਿਆ, ਕਿਉਂਕਿ ਅਜਿਹਾ ਵੀ ਪਹਿਲੀ ਵਾਰ ਹੋਇਆ ਸੀ ਕਿ ਕੈਨੇਡਾ ਦੇ ਵਿੱਚ ਕਿਸੇ ਦੂਜੀ ਸਿਆਸੀ ਧਿਰ ਨੇ ਕਿਸੇ ਇੱਕ ਸਿਆਸੀ ਧਿਰ ਨੂੰ ਸਮਰਥਨ ਦਿੱਤਾ ਹੋਵੇ, ਗੱਠਜੋੜ ਕੀਤਾ ਹੋਵੇ। ਇਹ ਵੀ ਪਹਿਲੀ ਵਾਰ ਹੋਇਆ ਸੀ ਤੇ ਇਹ ਪਹਿਲੀ ਵਾਰ ਜਸਟਿਨ ਟਰੂਡੋ ਤੇ ਜਗਮੀਤ ਸਿੰਘ ਦੇ ਵਿਚਕਾਰ ਹੋਇਆ ਸੀ, ਲਿਬਰਲ ਪਾਰਟੀ ਅਤੇ ਐਨਡੀਪੀ ਪਾਰਟੀ ਦੇ ਵਿਚਕਾਰ ਹੋਇਆ ਸੀ। ਖੈਰ, ਜਗਮੀਤ ਸਿੰਘ ਨੇ ਹੁਣ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਡੀਲ is done, ਯਾਨੀ ਕਿ ਐਨਡੀਪੀ ਨੇ ਲਿਬਰਲ ਦੇ ਨਾਲ ਆਪਣਾ ਨਾਤਾ ਤੋੜ ਲਿਆ, ਜਿਸ ਤੋਂ ਬਾਅਦ ਹੁਣ ਜਸਟਿਨ ਟਰੂਡੋ ਨੂੰ ਇੱਕ ਝਟਕਾ ਜ਼ਰੂਰ ਲੱਗਿਆ। ਜਿਵੇਂ ਹੀ ਚੋਣਾਂ ਨਜ਼ਦੀਕ ਆ ਰਹੀਆਂ ਨੇ, ਉਸ ਨੂੰ ਲੈ ਕੇ ਲਗਾਤਾਰ ਚਰਚਾ ਛਿੜੀ ਹੋਈ ਹੈ। ਇੱਕ ਦੋ ਪੱਤਰ ਵੀ ਜਾਰੀ ਹੋਏ ਸੀ ਇਸ ਤੋਂ ਪਹਿਲਾਂ ਕਿ ਜਸਟਿਨ ਟਰੂਡੋ ਨੇ ਇੱਕ ਪੱਤਰ ਜਾਰੀ ਕੀਤਾ ਸੀ, ਜਿਸ ਦੇ ਵਿੱਚ ਜਗਮੀਤ ਸਿੰਘ ਦੇ ਉੱਤੇ ਕਿਹਾ ਸੀ ਕਿ ਉਹ ਪੂਰੀ ਤਰ੍ਹਾਂ ਸਾਥ ਨਹੀਂ ਦੇ ਰਹੇ, ਤੇ ਇਸ ਦੇ ਪਿੱਛੇ ਦਾ ਇੱਕ ਸ਼ੱਕ ਵੀ ਜਤਾਇਆ ਜਾ ਰਿਹਾ ਕਿ ਕੰਜ਼ਰਵੇਟਿਵ ਪਾਰਟੀ ਨੇ ਜੋ ਚਿੱਠੀ ਜਗਮੀਤ ਸਿੰਘ ਨੂੰ ਲਿਖੀ ਸੀ, ਉਸ ਤੋਂ ਬਾਅਦ ਵੀ ਇਹ ਸਭ ਕੁਝ ਹੋਇਆ ਹੋ ਸਕਦਾ ਹੈ। ਤਾਂ ਇਹ ਸਭ ਨੂੰ ਲੈ ਕੇ ਲਗਾਤਾਰ ਚਰਚਾ ਛਿੜੀ ਹੋਈ ਹੈ। ਸਵਾਲ ਇਹ ਵੀ ਉੱਠ ਰਹੇ ਨੇ ਕਿ ਕੀ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਦੇ ਕਹਿਣ ਤੇ ਹੀ ਜਗਮੀਤ ਨੇ ਜਸਟਿਨ ਟਰੂਡੋ ਤੋਂ ਆਪਣਾ ਹੱਥ ਪਿੱਛੇ ਖਿੱਚਿਆ?
ਕੈਨੇਡਾ ਵਿੱਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਸਰਕਾਰ ਨੂੰ ਝਟਕਾ ਇਸ ਕਾਰਨ ਲੱਗਿਆ ਕਿ ਨਿਊ ਡੈਮੋਕ੍ਰੈਟਿਕ ਪਾਰਟੀ ਐਨਡੀਪੀ ਦੇ ਆਗੂ ਜਗਮੀਤ ਸਿੰਘ ਨੇ ਉਹਨਾਂ ਨਾਲ ਆਪਣਾ ਸਮਝੌਤਾ ਹਰ ਤਰੀਕੇ ਨਾਲ ਖਤਮ ਕਰਨ ਦਾ ਐਲਾਨ ਕਰ ਦਿੱਤਾ ਹੈ। ਦੋ ਹਜ਼ਾਰ ਇੱਕੀ ਦੀਆਂ ਚੋਣਾਂ ਦੇ ਨਿਰਾਸ਼ਾਜਨਕ ਨਤੀਜੇ ਤੋਂ ਬਾਅਦ ਦੋਵਾਂ ਪਾਰਟੀਆਂ ਨੇ ਲਿਬਰਲ ਘੱਟ ਗਿਣਤੀ ਸਰਕਾਰ ਨੂੰ ਦੋ ਹਜ਼ਾਰ ਪੱਚੀ ਤੱਕ ਸਥਿਰ ਰੱਖਣ ਦੇ ਲਈ ਮਾਰਚ ਦੋ ਹਜ਼ਾਰ ਬਾਈ ਵਿੱਚ ਭਰੋਸਾ ਤੇ ਸਪਲਾਈ ਸਮਝੌਤਾ ਕੀਤਾ ਗਿਆ ਸੀ। ਦੋ ਹਜ਼ਾਰ ਬਾਈ ਦੇ ਵਿੱਚ ਇਹ ਗੱਠਜੋੜ ਸਿਰੇ ਚੜ੍ਹਿਆ ਸੀ, ਜਿਸ ਨੂੰ ਸਮੇਂ ਤੋਂ ਪਹਿਲਾਂ ਹੀ ਖਤਮ ਕਰ ਦਿੱਤਾ ਗਿਆ। ਐਨਡੀਪੀ ਨੇ ਭਵਿੱਖ 'ਚ ਮੁੱਦਿਆਂ ਦੇ ਆਧਾਰ ਤੇ ਟਰੂਡੋ ਸਰਕਾਰ ਦਾ ਸਾਥ ਦੇਣ ਦਾ ਜੋ ਵਿਰੋਧ ਕਰਨ ਦਾ ਫੈਸਲਾ ਕੀਤਾ ਗਿਆ, ਉਸ ਨੂੰ ਲੈ ਕੇ ਚਰਚਾ ਛਿੜੀ ਹੋਈ ਹੈ। ਦੇਸ਼ ਵਿੱਚ ਦੋ ਰਾਜਨੀਤਿਕ ਪਾਰਟੀਆਂ ਵੱਲੋਂ ਅਜਿਹਾ ਸਮਝੌਤਾ ਪਹਿਲੀ ਵਾਰੀ ਕੀਤਾ ਗਿਆ ਸੀ, ਇਸ ਦੀ ਇਤਿਹਾਸ 'ਚ ਮਿਸਾਲ ਨਹੀਂ ਮਿਲਦੀ। ਆਪਸੀ ਗਿੱਟਮਿੱਟ ਨਾਲ ਸਰਕਾਰ ਚਲਾਉਣ ਬਾਰੇ ਲਿਬਰਲ ਅਤੇ ਐਨਡੀਪੀ ਵੱਲੋਂ ਚੋਣਾਂ ਸਮੇਂ ਲੋਕਾਂ ਨੂੰ ਦੱਸਿਆ ਗਿਆ ਦੱਸਿਆ ਨਾ ਹੋਣ ਕਾਰਨ ਮੌਜੂਦਾ ਟਰੂਡੋ ਸਰਕਾਰ ਨੂੰ ਗੈਰ ਲੋਕਤੰਤਰਿਕ ਵੀ ਦੱਸਿਆ ਜਾਣ ਲੱਗਿਆ ਸੀ। ਜਗਮੀਤ ਸਿੰਘ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਜੋ ਐਕਸ ਹੈ ਪਲੇਟਫਾਰਮ ਆ, ਉਸ ਦੇ ਰਾਹੀਂ ਇੱਕ ਸੰਦੇਸ਼ ਜਾਰੀ ਕੀਤਾ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਲਿਬਰਲ ਪਾਰਟੀ ਖੁਦਗਰਜ਼ ਅਤੇ ਕਮਜ਼ੋਰ ਸੱਤਾਧਾਰੀ ਪਾਰਟੀ ਹੈ ਅਤੇ ਉਹਨਾਂ ਨੇ ਲੋਕਾਂ ਦਾ ਭਰੋਸਾ ਤੋੜਿਆ ਅਤੇ ਕਾਰੋਬਾਰੀ ਸੈਕਟਰ ਦਾ ਸਾਥ ਦਿੱਤਾ ਹੈ। ਸਿੱਧੇ ਤੌਰ ਉੱਤੇ ਐਨਡੀਪੀ ਦਾ ਕਹਿਣਾ ਹੈ ਕਿ ਜਸਟਿਨ ਟਰੂਡੋ ਨੇ ਕਾਰੋਬਾਰੀ ਸੈਕਟਰ ਦਾ ਸਾਥ ਦਿੱਤਾ ਹੈ, ਆਮ ਲੋਕਾਂ ਦਾ ਸਾਥ ਉਹਨਾਂ ਨੇ ਛੱਡ ਦਿੱਤਾ ਹੈ। ਜਸਟਿਨ ਟਰੂਡੋ ਜਦੋਂ ਸਾਲ ਦੋ ਹਜ਼ਾਰ ਪੰਦਰਾਂ ਵਿੱਚ ਪੰਜਾਬ ਵਿੱਚੋਂ ਸਿੱਖਿਆ, ਕੰਮ ਅਤੇ ਨੌਕਰੀ ਜਿਹੇ ਕਾਰਨਾਂ ਕਰਕੇ ਪਹੁੰਚੇ ਸੀ। ਹੁਣ ਸਵਾਲ ਇਹ ਹੈ ਕਿ ਘੱਟ ਗਿਣਤੀ ਸਿੱਖ ਕੈਨੇਡਾ ਦੀ ਸਿਆਸਤ ਦਾ ਇੰਨਾ ਅਹਿਮ ਹਿੱਸਾ ਕਿਉਂ ਨੇ? ਇੱਕ ਰਿਪੋਰਟ ਵਿੱਚ ਮਾਹਰਾਂ ਨੇ ਕਿਹਾ ਕਿ ਸਿੱਖਾਂ ਦੀ ਇੱਕ ਖਾਸੀਅਤ ਹੈ ਕਿ ਇੱਕ ਭਾਈਚਾਰੇ ਦੇ ਤੌਰ ਤੇ ਉਹ ਇਕਜੁੱਟ ਹਨ, ਉਹਨਾਂ ਵਿੱਚ ਇਕੱਠੇ ਹੋ ਕੇ ਕੰਮ ਕਰਨ ਦਾ ਹੁਨਰ ਹੈ, ਉਹ ਮਿਹਨਤੀ ਹਨ ਅਤੇ ਪੂਰੇ ਦੇਸ਼ ਵਿੱਚ ਗੁਰਦੁਆਰਿਆਂ ਦੀ ਜ਼ਬਰਦਸਤ ਨੈਟਵਰਕਿੰਗ ਦੇ ਜ਼ਰੀਏ ਉਹ ਫੰਡ ਵੀ ਜੋੜ ਲੈਂਦੇ ਨੇ। ਫੰਡ ਇੱਕ ਅਜਿਹਾ ਪਹਿਲੂ ਹੈ ਜੋ ਸਿੱਖਾਂ ਅਤੇ ਗੁਰਦੁਆਰਿਆਂ ਨੂੰ ਕਿਸੇ ਵੀ ਕੈਨੇਡੀਅਨ ਸਿਆਸਤਦਾਨ ਦੇ ਲਈ ਸਪੋਰਟ ਸਿਸਟਮ ਬਣਾ ਦਿੰਦਾ ਹੈ। ਚਰਚਾ ਇਹ ਵੀ ਛਿੜੀ ਸੀ ਕਿ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਨੇ ਐਨਡੀਪੀ ਲੀਡਰ ਜਗਮੀਤ ਸਿੰਘ ਨੂੰ ਇੱਕ ਪੱਤਰ ਲਿਖਿਆ ਕਿ ਉਹਨਾਂ ਨੂੰ ਲਿਬਰਲ ਸਰਕਾਰ ਲਈ ਆਪਣੀ ਪਾਰਟੀ ਦਾ ਸਮਰਥਨ ਵਾਪਸ ਲੈਣ ਲਈ ਕਿਹਾ, ਤਾਂ ਜੋ ਕੈਨੇਡੀਅਨਸ ਅਗਲੇ ਸਾਲ ਦੀ ਬਜਾਏ ਇਸੇ ਫਾਲ ਸੀਜ਼ਨ ਦੇ ਵਿੱਚ ਵੋਟਾਂ ਪਾ ਸਕਣ। ਪੋਲੀਏਵ ਨੇ ਪੱਤਰ ਵਿੱਚ ਲਿਖਿਆ ਕਿ ਕੈਨੇਡੀਅਨਸ ਇਸ ਮਹਿੰਗੇ ਗੱਠਜੋੜ ਦਾ ਇੱਕ ਹੋਰ ਸਾਲ ਬਰਦਾਸ਼ਤ ਨਹੀਂ ਕਰ ਸਕਦੇ ਜਾਂ ਸਹਿਣ ਵੀ ਨਹੀਂ ਕਰ ਸਕਦੇ। ਤੁਹਾਨੂੰ ਕਿਸੇ ਨੇ ਟਰੂਡੋ ਨੂੰ ਸੱਤਾ ਵਿੱਚ ਰੱਖਣ ਲਈ ਵੋਟ ਨਹੀਂ ਦਿੱਤੀ ਸੀ, ਤੁਸੀਂ ਇੱਕ ਹੋਰ ਸਾਲ ਉਸ ਦੀ ਸਰਕਾਰ ਨੂੰ ਖਿੱਚੀ ਜਾਣ ਲਈ ਪਾਬੰਦ ਨਹੀਂ ਹੋ।
ਮਹਿੰਗੇ ਗੱਠਜੋੜ ਵਿੱਚੋਂ ਬਾਹਰ ਨਿਕਲੋ ਅਤੇ ਇਸ ਸਾਲ ਅਕਤੂਬਰ ਵਿੱਚ ਕਾਰਬਨ ਟੈਕਸ ਚੋਣਾਂ ਸ਼ੁਰੂ ਕਰਨ ਲਈ ਇਸ ਸਤੰਬਰ ਵਿੱਚ ਸਰਕਾਰ ਵਿੱਚ ਅਵਿਸ਼ਵਾਸ ਦਾ ਵੋਟ ਪਾਓ ਜਾਂ ਤੁਸੀਂ ਸਦਾ ਲਈ ਸੈਲ ਆਊਟ ਸਿੰਘ ਵਜੋਂ ਜਾਣੇ ਜਾਓਗੇ। ਪੋਲੀਏਵ ਨੇ ਕਿਹਾ ਹੈ ਕਿ ਕੈਬਨਿਟ ਰਿਟਰੀਟ ਦੌਰਾਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕੈਬਨਿਟ ਵਿੱਚ ਕੋਈ ਤਬਦੀਲੀ ਨਹੀਂ ਕੀਤੀ, ਜਿਸ ਦਾ ਅਰਥ ਇਹ ਹੈ ਕਿ ਜਿਹੜੇ ਮੰਤਰੀਆਂ ਕਰਕੇ ਅਪਰਾਧ, ਮਹਿੰਗਾਈ ਅਤੇ ਹਾਊਸਿੰਗ ਦੀ ਸਮੱਸਿਆ ਵਧੀ ਹੈ, ਉਹ ਆਪਣੇ ਅਹੁਦਿਆਂ ਤੇ ਬਰਕਰਾਰ ਰਹਿਣਗੇ। ਇਹ ਪੁੱਛੇ ਜਾਣ ਤੇ ਹੀ ਕੈਬਨਿਟ ਵਿੱਚ ਫੇਰਬਦਲ ਕਿਉਂ ਨਹੀਂ ਕੀਤਾ ਗਿਆ, ਟਰੂਡੋ ਨੇ ਕਿਹਾ ਹੈ ਕਿ ਉਹ ਚਿਹਰਿਆਂ ਦੀ ਬਜਾਏ ਨੀਤੀ ਤੇ ਧਿਆਨ ਕੇਂਦਰਿਤ ਕਰਨਗੇ, ਕਿਉਂਕਿ ਉਹ ਕੈਨੇਡੀਅਨਸ ਲਈ ਸਰਕਾਰ ਦੀ ਸਟੈਂਡਿੰਗ ਨੂੰ ਵਧਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ ਇਹ ਵੀ ਇੱਕ ਸਾਫ਼ ਤੌਰ ਤੇ ਲੱਗ ਰਿਹਾ ਹੈ ਕਿ ਜੋ ਕੰਜ਼ਰਵੇਟਿਵ ਪਾਰਟੀ ਦੇ ਆਗੂ ਨੇ ਪੋਲੀਏਵ, ਉਹਨਾਂ ਨੇ ਜੇ ਇਸ ਤਰੀਕੇ ਦੇ ਨਾਲ ਐਨਡੀਪੀ ਦੇ ਜਗਮੀਤ ਸਿੰਘ ਨੂੰ ਚਿੱਠੀ ਲਿਖੀ ਹੈ, ਉਸ ਤੋਂ ਬਾਅਦ ਸਤੰਬਰ ਮਹੀਨੇ ਦੇ ਵਿੱਚ ਹੀ, ਜਿਵੇਂ ਚਿੱਠੀ ਦੇ ਵਿੱਚ ਜ਼ਿਕਰ ਕੀਤਾ ਗਿਆ ਸੀ, ਜਗਮੀਤ ਸਿੰਘ ਨੇ ਆਪਣਾ ਸਮਰਥਨ ਵਾਪਸ ਲੈ ਲਿਆ, ਹੁਣ ਸਪੋਰਟ ਉਹ ਨਹੀਂ ਕਰ ਰਹੇ ਜਸਟਿਨ ਟਰੂਡੋ ਨੂੰ। ਤਾਂ ਹੋ ਸਕਦਾ ਹੈ ਕਿ ਜੋ ਚੋਣਾਂ ਦੋ ਹਜ਼ਾਰ ਪੱਚੀ ਦੇ ਵਿੱਚ ਹੋਣੀਆਂ ਸੀ ਕੈਨੇਡਾ ਦੇ ਵਿੱਚ, ਹੁਣ ਉਹ ਅਕਤੂਬਰ ਦੇ ਵਿੱਚ ਵੀ ਹੋ ਸਕਦੀਆਂ ਨੇ। ਵੀ ਇੱਕ ਆਪਣੇ ਆਪ ਦੇ ਵਿੱਚ ਵੱਡਾ ਪਹਿਲੂ ਹੈ। ਤਾਂ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਨਾਲ ਹੁਣ ਕੈਨੇਡਾ ਦੀ ਸਰਕਾਰ ਆਪਣੀ ਸਰਕਾਰ ਬਚਾਉਣ ਲਈ ਜਸਟਿਨ ਟਰੂਡੋ ਕੀ ਕਰਦੇ ਨੇ ਤੇ ਕੀ ਇਹ ਜੋ ਵੋਟਾਂ ਦੋ ਹਜ਼ਾਰ ਪੱਚੀ ਚ ਹੋਣੀਆਂ ਸੀ, ਹੁਣ ਇਹ ਦੋ ਹਜ਼ਾਰ ਚੌਵੀ ਦੇ ਅਕਤੂਬਰ ਦੇ ਮਹੀਨੇ ਵਿੱਚ ਵੀ ਹੋ ਸਕਦੀਆਂ ਨੇ। ਜਸਟਿਨ ਟਰੂਡੋ ਨੂੰ ਵੱਡਾ ਝਟਕਾ ਲੱਗਿਆ ਹੈ, ਉਹਨਾਂ ਦੀ ਸਰਕਾਰ ਨੂੰ ਇੱਕ ਵੱਡਾ ਝਟਕਾ ਦਿੱਤਾ ਹੈ। ਝਟਕਾ ਕਿਸੇ ਬਾਹਰੀ ਮੁਲਕ ਨੇ ਨਹੀਂ, ਬਾਹਰੀ ਦੇਸ਼ ਨੇ ਨਹੀਂ, ਬਾਹਰੀ ਸਰਕਾਰ ਨੇ ਨਹੀਂ, ਬਲਕਿ ਜਸਟਿਨ ਟਰੂਡੋ ਦੇ ਖਾਸ ਦੋਸਤ ਐਨਡੀਪੀ ਦੇ ਉਮੀਦ ਜੋ ਜਗਮੀਤ ਸਿੰਘ ਹੈ, ਉਹਨਾਂ ਵੱਲੋਂ ਹੀ ਉਹਨਾਂ ਨੂੰ ਝਟਕਾ ਦਿੱਤਾ ਗਿਆ। ਜਗਮੀਤ ਸਿੰਘ ਨੇ ਜਸਟਿਨ ਟਰੂਡੋ ਦਾ ਸਾਥ ਛੱਡ ਦਿੱਤਾ ਹੈ, ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਹੁਣ ਡੀਲ ਖਤਮ ਹੋ ਚੁੱਕੀ ਹੈ। ਜਗਮੀਤ ਸਿੰਘ ਨੇ ਬਕਾਇਦਾ ਸੋਸ਼ਲ ਮੀਡੀਆ ਐਕਸ ਦੇ ਉੱਤੇ ਇਸ ਪੋਸਟ ਨੂੰ ਸਾਂਝਾ ਕੀਤਾ ਹੈ ਤੇ ਨਾਲ ਹੀ ਸਭ ਤੋਂ ਉੱਪਰ ਲਿਖਿਆ ਹੈ, "ਦਾ ਡੀਲ is done", ਯਾਨੀ ਕਿ ਉਹਨਾਂ ਦਾ ਜੋ ਜਸਟਿਨ ਟਰੂਡੋ ਦੇ ਨਾਲ ਸਮਝੌਤਾ ਸੀ, ਲਿਬਰਲ ਪਾਰਟੀ ਦੇ ਨਾਲ ਸਮਝੌਤਾ ਸੀ ਐਨਡੀਪੀ ਦਾ, ਉਸ ਨੂੰ ਪੂਰੀ ਤਰ੍ਹਾਂ ਖਤਮ ਕਰ ਦਿੱਤਾ ਹੈ, ਉਸ ਤੋਂ ਨਾਤਾ ਤੋੜ ਲਿਆ ਹੈ। ਯਾਨੀ ਕਿ ਹੁਣ ਜਸਟਿਨ ਟਰੂਡੋ ਦੇ ਦੋਸਤ ਜਗਮੀਤ ਸਿੰਘ ਨੇ ਉਹਨਾਂ ਦਾ ਸਾਥ ਅੱਧ ਵਿਚਕਾਰ ਛੱਡ ਦਿੱਤਾ, ਕਿਉਂਕਿ ਹੁਣ ਚੋਣਾਂ ਦਾ ਵੇਲਾ ਹੈ। ਚੋਣਾਂ ਦੇ ਬਿਲਕੁਲ ਪਹਿਲਾਂ ਹੀ ਜਗਮੀਤ ਸਿੰਘ ਵੱਲੋਂ ਇਸ ਤਰੀਕੇ ਦੀ ਕਾਰਵਾਈ ਕਰਨਾ, ਉਹਨਾਂ ਦਾ ਸਾਥ ਛੱਡ ਦੇਣਾ, ਤੇ ਇਸ ਨੂੰ ਲੈ ਕੇ ਜਸਟਿਨ ਟਰੂਡੋ ਨੂੰ ਇੱਕ ਵੱਡਾ ਝਟਕਾ ਲੱਗਿਆ, ਕਿਉਂਕਿ ਅਜਿਹਾ ਵੀ ਪਹਿਲੀ ਵਾਰ ਹੋਇਆ ਸੀ ਕਿ ਕੈਨੇਡਾ ਦੇ ਵਿੱਚ ਕਿਸੇ ਦੂਜੀ ਸਿਆਸੀ ਧਿਰ ਨੇ ਕਿਸੇ ਇੱਕ ਸਿਆਸੀ ਧਿਰ ਨੂੰ ਸਮਰਥਨ ਦਿੱਤਾ ਹੋਵੇ, ਗੱਠਜੋੜ ਕੀਤਾ ਹੋਵੇ। ਇਹ ਵੀ ਪਹਿਲੀ ਵਾਰ ਹੋਇਆ ਸੀ ਤੇ ਇਹ ਪਹਿਲੀ ਵਾਰ ਜਸਟਿਨ ਟਰੂਡੋ ਤੇ ਜਗਮੀਤ ਸਿੰਘ ਦੇ ਵਿਚਕਾਰ ਹੋਇਆ ਸੀ, ਲਿਬਰਲ ਪਾਰਟੀ ਅਤੇ ਐਨਡੀਪੀ ਪਾਰਟੀ ਦੇ ਵਿਚਕਾਰ ਹੋਇਆ ਸੀ।
ਖੈਰ, ਜਗਮੀਤ ਸਿੰਘ ਨੇ ਹੁਣ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਡੀਲ is done, ਯਾਨੀ ਕਿ ਐਨਡੀਪੀ ਨੇ ਲਿਬਰਲ ਦੇ ਨਾਲ ਆਪਣਾ ਨਾਤਾ ਤੋੜ ਲਿਆ ਹੈ, ਜਿਸ ਤੋਂ ਬਾਅਦ ਹੁਣ ਜਸਟਿਨ ਟਰੂਡੋ ਨੂੰ ਇੱਕ ਝਟਕਾ ਜ਼ਰੂਰ ਲੱਗਿਆ ਹੈ। ਜਿਵੇਂ ਹੀ ਚੋਣਾਂ ਨਜ਼ਦੀਕ ਆ ਰਹੀਆਂ ਨੇ, ਉਸ ਨੂੰ ਲੈ ਕੇ ਲਗਾਤਾਰ ਚਰਚਾ ਛਿੜੀ ਹੋਈ ਹੈ। ਇੱਕ ਦੋ ਪੱਤਰ ਵੀ ਜਾਰੀ ਹੋਏ ਸੀ ਇਸ ਤੋਂ ਪਹਿਲਾਂ ਕਿ ਜਸਟਿਨ ਟਰੂਡੋ ਨੇ ਇੱਕ ਪੱਤਰ ਜਾਰੀ ਕੀਤਾ ਸੀ, ਜਿਸ ਦੇ ਵਿੱਚ ਜਗਮੀਤ ਸਿੰਘ ਦੇ ਉੱਤੇ ਕਿਹਾ ਸੀ ਕਿ ਉਹ ਪੂਰੀ ਤਰ੍ਹਾਂ ਸਾਥ ਨਹੀਂ ਦੇ ਰਹੇ, ਤੇ ਇਸ ਦੇ ਪਿੱਛੇ ਦਾ ਇੱਕ ਸ਼ੱਕ ਵੀ ਜਤਾਇਆ ਜਾ ਰਿਹਾ ਕਿ ਕੰਜ਼ਰਵੇਟਿਵ ਪਾਰਟੀ ਨੇ ਜੋ ਚਿੱਠੀ ਜਗਮੀਤ ਸਿੰਘ ਨੂੰ ਲਿਖੀ ਸੀ, ਉਸ ਤੋਂ ਬਾਅਦ ਵੀ ਇਹ ਸਭ ਕੁਝ ਹੋਇਆ ਹੋ ਸਕਦਾ ਹੈ। ਤਾਂ ਇਹ ਸਭ ਨੂੰ ਲੈ ਕੇ ਲਗਾਤਾਰ ਚਰਚਾ ਛਿੜੀ ਹੋਈ ਹੈ। ਸਵਾਲ ਇਹ ਵੀ ਉੱਠ ਰਹੇ ਨੇ ਕਿ ਕੀ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਦੇ ਕਹਿਣ ਤੇ ਹੀ ਜਗਮੀਤ ਨੇ ਜਸਟਿਨ ਟਰੂਡੋ ਤੋਂ ਆਪਣਾ ਹੱਥ ਪਿੱਛੇ ਖਿੱਚਿਆ? ਕੈਨੇਡਾ ਵਿੱਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਸਰਕਾਰ ਨੂੰ ਝਟਕਾ ਇਸ ਕਾਰਨ ਲੱਗਿਆ ਕਿ ਨਿਊ ਡੈਮੋਕ੍ਰੈਟਿਕ ਪਾਰਟੀ ਐਨਡੀਪੀ ਦੇ ਆਗੂ ਜਗਮੀਤ ਸਿੰਘ ਨੇ ਉਹਨਾਂ ਨਾਲ ਆਪਣਾ ਸਮਝੌਤਾ ਹਰ ਤਰੀਕੇ ਨਾਲ ਖਤਮ ਕਰਨ ਦਾ ਐਲਾਨ ਕਰ ਦਿੱਤਾ ਹੈ। ਦੋ ਹਜ਼ਾਰ ਇੱਕੀ ਦੀਆਂ ਚੋਣਾਂ ਦੇ ਨਿਰਾਸ਼ਾਜਨਕ ਨਤੀਜੇ ਤੋਂ ਬਾਅਦ ਦੋਵਾਂ ਪਾਰਟੀਆਂ ਨੇ ਲਿਬਰਲ ਘੱਟ ਗਿਣਤੀ ਸਰਕਾਰ ਨੂੰ ਦੋ ਹਜ਼ਾਰ ਪੱਚੀ ਤੱਕ ਸਥਿਰ ਰੱਖਣ ਦੇ ਲਈ ਮਾਰਚ ਦੋ ਹਜ਼ਾਰ ਬਾਈ ਵਿੱਚ ਭਰੋਸਾ ਤੇ ਸਪਲਾਈ ਸਮਝੌਤਾ ਕੀਤਾ ਗਿਆ ਸੀ। ਦੋ ਹਜ਼ਾਰ ਬਾਈ ਦੇ ਵਿੱਚ ਇਹ ਗੱਠਜੋੜ ਸਿਰੇ ਚੜ੍ਹਿਆ ਸੀ, ਜਿਸ ਨੂੰ ਸਮੇਂ ਤੋਂ ਪਹਿਲਾਂ ਹੀ ਖਤਮ ਕਰ ਦਿੱਤਾ ਗਿਆ। ਐਨਡੀਪੀ ਨੇ ਭਵਿੱਖ 'ਚ ਮੁੱਦਿਆਂ ਦੇ ਆਧਾਰ ਤੇ ਟਰੂਡੋ ਸਰਕਾਰ ਦਾ ਸਾਥ ਦੇਣ ਦਾ ਜੋ ਵਿਰੋਧ ਕਰਨ ਦਾ ਫੈਸਲਾ ਕੀਤਾ ਗਿਆ, ਉਸ ਨੂੰ ਲੈ ਕੇ ਚਰਚਾ ਛਿੜੀ ਹੋਈ ਹੈ। ਦੇਸ਼ ਵਿੱਚ ਦੋ ਰਾਜਨੀਤਿਕ ਪਾਰਟੀਆਂ ਵੱਲੋਂ ਅਜਿਹਾ ਸਮਝੌਤਾ ਪਹਿਲੀ ਵਾਰੀ ਕੀਤਾ ਗਿਆ ਸੀ, ਇਸ ਦੀ ਇਤਿਹਾਸ 'ਚ ਮਿਸਾਲ ਨਹੀਂ ਮਿਲਦੀ। ਆਪਸੀ ਗਿੱਟਮਿੱਟ ਨਾਲ ਸਰਕਾਰ ਚਲਾਉਣ ਬਾਰੇ ਲਿਬਰਲ ਅਤੇ ਐਨਡੀਪੀ ਵੱਲੋਂ ਚੋਣਾਂ ਸਮੇਂ ਲੋਕਾਂ ਨੂੰ ਦੱਸਿਆ ਗਿਆ ਦੱਸਿਆ ਨਾ ਹੋਣ ਕਾਰਨ ਮੌਜੂਦਾ ਟਰੂਡੋ ਸਰਕਾਰ ਨੂੰ ਗੈਰ ਲੋਕਤੰਤਰਿਕ ਵੀ ਦੱਸਿਆ ਜਾਣ ਲੱਗਿਆ ਸੀ। ਜਗਮੀਤ ਸਿੰਘ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਜੋ ਐਕਸ ਹੈ ਪਲੇਟਫਾਰਮ ਆ, ਉਸ ਦੇ ਰਾਹੀਂ ਇੱਕ ਸੰਦੇਸ਼ ਜਾਰੀ ਕੀਤਾ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਲਿਬਰਲ ਪਾਰਟੀ ਖੁਦਗਰਜ਼ ਅਤੇ ਕਮਜ਼ੋਰ ਸੱਤਾਧਾਰੀ ਪਾਰਟੀ ਹੈ ਅਤੇ ਉਹਨਾਂ ਨੇ ਲੋਕਾਂ ਦਾ ਭਰੋਸਾ ਤੋੜਿਆ ਅਤੇ ਕਾਰੋਬਾਰੀ ਸੈਕਟਰ ਦਾ ਸਾਥ ਦਿੱਤਾ ਹੈ। ਸਿੱਧੇ ਤੌਰ ਦੇ ਉੱਤੇ ਐਨਡੀਪੀ ਦਾ ਕਹਿਣਾ ਹੈ ਕਿ ਜਸਟਿਨ ਟਰੂਡੋ ਨੇ ਕਾਰੋਬਾਰੀ ਸੈਕਟਰ ਦਾ ਸਾਥ ਦਿੱਤਾ ਹੈ, ਆਮ ਲੋਕਾਂ ਦਾ ਸਾਥ ਉਹਨਾਂ ਨੇ ਛੱਡ ਦਿੱਤਾ ਹੈ। ਜਸਟਿਨ ਟਰੂਡੋ ਜਦੋਂ ਸਾਲ ਦੋ ਹਜ਼ਾਰ ਪੰਦਰਾਂ ਵਿੱਚ ਪਹਿਲੀ ਵਾਰ ਕੈਨੇਡਾ ਦੇ ਪ੍ਰਧਾਨ ਮੰਤਰੀ ਬਣੇ ਤਾਂ ਉਹਨਾਂ ਨੇ ਮਜ਼ਾਕੀਆ ਲਹਿਜੇ ਵਿੱਚ ਕਿਹਾ ਸੀ ਕਿ ਉਹਨਾਂ ਦੀ ਕੈਬਨਿਟ ਵਿੱਚ ਭਾਰਤ ਦੀ ਮੋਦੀ ਸਰਕਾਰ ਤੋਂ ਜ਼ਿਆਦਾ ਸਿੱਖ ਮੰਤਰੀ ਨੇ ਅਤੇ ਸੰਸਦ ਵਿੱਚ ਖਾਲਿਸਤਾਨ ਹਮਾਇਤੀ ਹਰਦੀਪ ਸਿੰਘ ਨਿੱਜਰ ਦੇ ਕਤਲ ਮਾਮਲੇ ਬਾਰੇ ਭਾਰਤ ਸਰਕਾਰ ਦਾ ਹੱਥ ਹੋਣ ਦਾ ਖਦਸ਼ਾ ਵੀ ਜਸਟਿਨ ਟਰੂਡੋ ਨੇ ਜਤਾਇਆ ਸੀ, ਜਿਸ ਮਗਰੋਂ ਦੋਵਾਂ ਦੇਸ਼ਾਂ ਨੇ ਆਪਣੇ ਸਿਖਰਲੇ ਕੂਟਨੀਤਿਕਾਂ ਨੂੰ ਦੇਸ਼ ਛੱਡਣ ਲਈ ਵੀ ਕਹਿ ਦਿੱਤਾ ਸੀ। ਹੁਣ ਕੈਨੇਡਾ ਦੀ ਆਬਾਦੀ ਵਿੱਚ ਸਿੱਖ ਦੋ ਦਸ਼ਮਲਵ ਇੱਕ ਫੀਸਦ ਨੇ ਹਿੱਸੇਦਾਰੀ ਰੱਖਦੇ ਨੇ, ਪਰ ਫਿਰ ਵੀ ਉਹਨਾਂ ਦਾ ਕੈਨੇਡਾ ਦੀ ਸਿਆਸਤ ਦੇ ਵਿੱਚ ਵੱਡਾ ਹੱਥ ਕਿਵੇਂ ਪੈਂਦਾ ਹੈ, ਇਹ ਵੀ ਦੇਖਣਾ ਬਣਦਾ ਹੈ। ਪਿਛਲੇ ਵੀਹ ਸਾਲਾਂ ਵਿੱਚ ਕੈਨੇਡਾ ਵਿੱਚ ਸਿੱਖਾਂ ਦੀ ਆਬਾਦੀ ਦੁੱਗਣੀ ਹੋਈ ਹੈ। ਇਸ ਵਿੱਚੋਂ ਬਹੁਤੇ ਪੰਜਾਬ ਵਿੱਚੋਂ ਸਿੱਖਿਆ, ਕੰਮ ਅਤੇ ਨੌਕਰੀ ਜਿਹੇ ਕਾਰਨਾਂ ਕਰਕੇ ਪਹੁੰਚੇ ਸੀ। ਹੁਣ ਸਵਾਲ ਇਹ ਹੈ ਕਿ ਘੱਟ ਗਿਣਤੀ ਸਿੱਖ ਕੈਨੇਡਾ ਦੀ ਸਿਆਸਤ ਦਾ ਇੰਨਾ ਅਹਿਮ ਹਿੱਸਾ ਕਿਉਂ ਨੇ। ਇੱਕ ਰਿਪੋਰਟ ਵਿੱਚ ਮਾਹਰਾਂ ਨੇ ਕਿਹਾ ਕਿ ਸਿੱਖਾਂ ਦੀ ਇੱਕ ਖਾਸੀਅਤ ਹੈ ਕਿ ਇੱਕ ਭਾਈਚਾਰੇ ਦੇ ਤੌਰ ਤੇ ਉਹ ਇਕਜੁੱਟ ਹਨ, ਉਹਨਾਂ ਵਿੱਚ ਇਕੱਠੇ ਹੋ ਕੇ ਕੰਮ ਕਰਨ ਦਾ ਹੁਨਰ ਹੈ, ਉਹ ਮਿਹਨਤੀ ਹਨ ਅਤੇ ਪੂਰੇ ਦੇਸ਼ ਵਿੱਚ ਗੁਰਦੁਆਰਿਆਂ ਦੀ ਜ਼ਬਰਦਸਤ ਨੈਟਵਰਕਿੰਗ ਦੇ ਜ਼ਰੀਏ ਉਹ ਫੰਡ ਵੀ ਜੋੜ ਲੈਂਦੇ ਨੇ। ਫੰਡ ਇੱਕ ਅਜਿਹਾ ਪਹਿਲੂ ਹੈ ਜੋ ਸਿੱਖਾਂ ਅਤੇ ਗੁਰਦੁਆਰਿਆਂ ਨੂੰ ਕਿਸੇ ਵੀ ਕੈਨੇਡੀਅਨ ਸਿਆਸਤਦਾਨ ਦੇ ਲਈ ਸਪੋਰਟ ਸਿਸਟਮ ਬਣਾ ਦਿੰਦਾ ਹੈ। ਚਰਚਾ ਇਹ ਵੀ ਛਿੜੀ ਸੀ ਕਿ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਨੇ ਐਨਡੀਪੀ ਲੀਡਰ ਜਗਮੀਤ ਸਿੰਘ ਨੂੰ ਇੱਕ ਪੱਤਰ ਲਿਖਿਆ ਕਿ ਉਹਨਾਂ ਨੂੰ ਲਿਬਰਲ ਸਰਕਾਰ ਲਈ ਆਪਣੀ ਪਾਰਟੀ ਦਾ ਸਮਰਥਨ ਵਾਪਸ ਲੈਣ ਲਈ ਕਿਹਾ, ਤਾਂ ਜੋ ਕੈਨੇਡੀਅਨਸ ਅਗਲੇ ਸਾਲ ਦੀ ਬਜਾਏ ਇਸੇ ਫਾਲ ਸੀਜ਼ਨ ਦੇ ਵਿੱਚ ਵੋਟਾਂ ਪਾ ਸਕਣ। ਪੋਲੀਏਵ ਨੇ ਪੱਤਰ ਵਿੱਚ ਲਿਖਿਆ ਕਿ ਕੈਨੇਡੀਅਨਸ ਇਸ ਮਹਿੰਗੇ ਗੱਠਜੋੜ ਦਾ ਇੱਕ ਹੋਰ ਸਾਲ ਬਰਦਾਸ਼ਤ ਨਹੀਂ ਕਰ ਸਕਦੇ ਜਾਂ ਸਹਿਣ ਵੀ ਨਹੀਂ ਕਰ ਸਕਦੇ। ਤੁਹਾਨੂੰ ਕਿਸੇ ਨੇ ਟਰੂਡੋ ਨੂੰ ਸੱਤਾ ਵਿੱਚ ਰੱਖਣ ਲਈ ਵੋਟ ਨਹੀਂ ਦਿੱਤੀ ਸੀ। ਤੁਸੀਂ ਇੱਕ ਹੋਰ ਸਾਲ ਉਸ ਦੀ ਸਰਕਾਰ ਨੂੰ ਖਿੱਚੀ ਜਾਣ ਲਈ ਪਾਬੰਦ ਨਹੀਂ ਹੋ। ਮਹਿੰਗੇ ਗੱਠਜੋੜ ਵਿੱਚੋਂ ਬਾਹਰ ਨਿਕਲੋ ਅਤੇ ਇਸ ਸਾਲ ਅਕਤੂਬਰ ਵਿੱਚ ਕਾਰਬਨ ਟੈਕਸ ਚੋਣਾਂ ਸ਼ੁਰੂ ਕਰਨ ਲਈ ਇਸ ਸਤੰਬਰ ਵਿੱਚ ਸਰਕਾਰ ਵਿੱਚ ਅਵਿਸ਼ਵਾਸ ਦਾ ਵੋਟ ਪਾਓ, ਜਾਂ ਤੁਸੀਂ ਸਦਾ ਲਈ ਸੈਲ ਆਊਟ ਸਿੰਘ ਵਜੋਂ ਜਾਣੇ ਜਾਓਗੇ। ਪੋਲੀਏਵ ਨੇ ਕਿਹਾ ਹੈ ਕਿ ਕੈਬਨਿਟ ਰਿਟਰੀਟ ਦੌਰਾਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕੈਬਨਿਟ ਵਿੱਚ ਕੋਈ ਤਬਦੀਲੀ ਨਹੀਂ ਕੀਤੀ, ਜਿਸ ਦਾ ਅਰਥ ਇਹ ਹੈ ਕਿ ਜਿਹੜੇ ਮੰਤਰੀਆਂ ਕਰਕੇ ਅਪਰਾਧ, ਮਹਿੰਗਾਈ ਅਤੇ ਹਾਊਸਿੰਗ ਦੀ ਸਮੱਸਿਆ ਵਧੀ ਹੈ, ਉਹ ਆਪਣੇ ਅਹੁਦਿਆਂ ਤੇ ਬਰਕਰਾਰ ਰਹਿਣਗੇ। ਇਹ ਪੁੱਛੇ ਜਾਣ ਤੇ ਹੀ ਕੈਬਨਿਟ ਵਿੱਚ ਫੇਰਬਦਲ ਕਿਉਂ ਨਹੀਂ ਕੀਤਾ ਗਿਆ, ਟਰੂਡੋ ਨੇ ਕਿਹਾ ਹੈ ਕਿ ਉਹ ਚਿਹਰਿਆਂ ਦੀ ਬਜਾਏ ਨੀਤੀ ਤੇ ਧਿਆਨ ਕੇਂਦਰਿਤ ਕਰਨਗੇ, ਕਿਉਂਕਿ ਉਹ ਕੈਨੇਡੀਅਨਸ ਲਈ ਸਰਕਾਰ ਦੀ ਸਟੈਂਡਿੰਗ ਨੂੰ ਵਧਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ ਇਹ ਵੀ ਇੱਕ ਸਾਫ਼ ਤੌਰ ਤੇ ਲੱਗ ਰਿਹਾ ਹੈ ਕਿ ਜੋ ਕੰਜ਼ਰਵੇਟਿਵ ਪਾਰਟੀ ਦੇ ਆਗੂ ਨੇ ਪੋਲੀਏਵ, ਉਹਨਾਂ ਨੇ ਜਿਸ ਤਰੀਕੇ ਦੇ ਨਾਲ ਐਨਡੀਪੀ ਦੇ ਜਗਮੀਤ ਸਿੰਘ ਨੂੰ ਚਿੱਠੀ ਲਿਖੀ ਹੈ, ਉਸ ਤੋਂ ਬਾਅਦ ਸਤੰਬਰ ਮਹੀਨੇ ਦੇ ਵਿੱਚ ਹੀ, ਜਿਵੇਂ ਚਿੱਠੀ ਦੇ ਵਿੱਚ ਜ਼ਿਕਰ ਕੀਤਾ ਗਿਆ ਸੀ, ਜਗਮੀਤ ਸਿੰਘ ਨੇ ਆਪਣਾ ਸਮਰਥਨ ਵਾਪਸ ਲੈ ਲਿਆ, ਹੁਣ ਸਪੋਰਟ ਉਹ ਨਹੀਂ ਕਰ ਰਹੇ ਜਸਟਿਨ ਟਰੂਡੋ ਨੂੰ। ਤਾਂ ਹੋ ਸਕਦਾ ਹੈ ਕਿ ਜੋ ਚੋਣਾਂ ਦੋ ਹਜ਼ਾਰ ਪੱਚੀ ਦੇ ਵਿੱਚ ਹੋਣੀਆਂ ਸੀ ਕੈਨੇਡਾ ਦੇ ਵਿੱਚ, ਹੁਣ ਉਹ ਅਕਤੂਬਰ ਦੇ ਵਿੱਚ ਵੀ ਹੋ ਸਕਦੀਆਂ ਨੇ। ਵੀ ਇੱਕ ਆਪਣੇ ਆਪ ਦੇ ਵਿੱਚ ਵੱਡਾ ਪਹਿਲੂ ਹੈ। ਤਾਂ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਨਾਲ ਹੁਣ ਕੈਨੇਡਾ ਦੀ ਸਰਕਾਰ ਆਪਣੀ ਸਰਕਾਰ ਬਚਾਉਣ ਲਈ ਜਸਟਿਨ ਟਰੂਡੋ ਕੀ ਕਰਦੇ ਨੇ ਤੇ ਕੀ ਇਹ ਜੋ ਵੋਟਾਂ ਦੋ ਹਜ਼ਾਰ ਪੱਚੀ ਚ ਹੋਣੀਆਂ ਸੀ, ਹੁਣ ਇਹ ਦੋ ਹਜ਼ਾਰ ਚੌਵੀ ਦੇ ਅਕਤੂਬਰ ਦੇ ਮਹੀਨੇ ਵਿੱਚ ਵੀ ਹੋ ਸਕਦੀਆਂ ਨੇ। ਜਸਟਿਨ ਟਰੂਡੋ ਨੂੰ ਵੱਡਾ ਝਟਕਾ ਲੱਗਿਆ ਹੈ, ਉਹਨਾਂ ਦੀ ਸਰਕਾਰ ਨੂੰ ਇੱਕ ਵੱਡਾ ਝਟਕਾ ਦਿੱਤਾ ਹੈ। ਝਟਕਾ ਕਿਸੇ ਬਾਹਰੀ ਮੁਲਕ ਨੇ ਨਹੀਂ, ਬਾਹਰੀ ਦੇਸ਼ ਨੇ ਨਹੀਂ, ਬਾਹਰੀ ਸਰਕਾਰ ਨੇ ਨਹੀਂ, ਬਲਕਿ ਜਸਟਿਨ ਟਰੂਡੋ ਦੇ ਖਾਸ ਦੋਸਤ ਐਨਡੀਪੀ ਦੇ ਉਮੀਦ ਜੋ ਜਗਮੀਤ ਸਿੰਘ ਹੈ, ਉਹਨਾਂ ਵੱਲੋਂ ਹੀ ਉਹਨਾਂ ਨੂੰ ਝਟਕਾ ਦਿੱਤਾ ਗਿਆ। ਜਗਮੀਤ ਸਿੰਘ ਨੇ ਜਸਟਿਨ ਟਰੂਡੋ ਦਾ ਸਾਥ ਛੱਡ ਦਿੱਤਾ ਹੈ, ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਹੁਣ ਡੀਲ ਖਤਮ ਹੋ ਚੁੱਕੀ ਹੈ। ਜਗਮੀਤ ਸਿੰਘ ਨੇ ਬਕਾਇਦਾ ਸੋਸ਼ਲ ਮੀਡੀਆ ਐਕਸ ਦੇ ਉੱਤੇ ਇਸ ਪੋਸਟ ਨੂੰ ਸਾਂਝਾ ਕੀਤਾ ਹੈ ਤੇ ਨਾਲ ਹੀ ਸਭ ਤੋਂ ਉੱਪਰ ਲਿਖਿਆ ਹੈ, "ਦਾ ਡੀਲ is done", ਯਾਨੀ ਕਿ ਉਹਨਾਂ ਦਾ ਜੋ ਜਸਟਿਨ ਟਰੂਡੋ ਦੇ ਨਾਲ ਸਮਝੌਤਾ ਸੀ, ਲਿਬਰਲ ਪਾਰਟੀ ਦੇ ਨਾਲ ਸਮਝੌਤਾ ਸੀ ਐਨਡੀਪੀ ਦਾ, ਉਸ ਨੂੰ ਪੂਰੀ ਤਰ੍ਹਾਂ ਖਤਮ ਕਰ ਦਿੱਤਾ ਹੈ, ਉਸ ਤੋਂ ਨਾਤਾ ਤੋੜ ਲਿਆ ਹੈ। ਯਾਨੀ ਕਿ ਹੁਣ ਜਸਟਿਨ ਟਰੂਡੋ ਦੇ ਦੋਸਤ ਜਗਮੀਤ ਸਿੰਘ ਨੇ ਉਹਨਾਂ ਦਾ ਸਾਥ ਅੱਧ ਵਿਚਕਾਰ ਛੱਡ ਦਿੱਤਾ, ਕਿਉਂਕਿ ਹੁਣ ਚੋਣਾਂ ਦਾ ਵੇਲਾ ਹੈ। ਚੋਣਾਂ ਦੇ ਬਿਲਕੁਲ ਪਹਿਲਾਂ ਹੀ ਜਗਮੀਤ ਸਿੰਘ ਵੱਲੋਂ ਇਸ ਤਰੀਕੇ ਦੀ ਕਾਰਵਾਈ ਕਰਨਾ, ਉਹਨਾਂ ਦਾ ਸਾਥ ਛੱਡ ਦੇਣਾ, ਤੇ ਇਸ ਨੂੰ ਲੈ ਕੇ ਜਸਟਿਨ ਟਰੂਡੋ ਨੂੰ ਇੱਕ ਵੱਡਾ ਝਟਕਾ ਲੱਗਿਆ, ਕਿਉਂਕਿ ਅਜਿਹਾ ਵੀ ਪਹਿਲੀ ਵਾਰ ਹੋਇਆ ਸੀ ਕਿ ਕੈਨੇਡਾ ਦੇ ਵਿੱਚ ਕਿਸੇ ਦੂਜੀ ਸਿਆਸੀ ਧਿਰ ਨੇ ਕਿਸੇ ਇੱਕ ਸਿਆਸੀ ਧਿਰ ਨੂੰ ਸਮਰਥਨ ਦਿੱਤਾ ਹੋਵੇ, ਗੱਠਜੋੜ ਕੀਤਾ ਹੋਵੇ, ਇਹ ਵੀ ਪਹਿਲੀ ਵਾਰ ਹੋਇਆ ਸੀ ਤੇ ਇਹ ਪਹਿਲੀ ਵਾਰ ਜਸਟਿਨ ਟਰੂਡੋ ਤੇ ਜਗਮੀਤ ਸਿੰਘ ਦੇ ਵਿਚਕਾਰ ਹੋਇਆ ਸੀ, ਲਿਬਰਲ ਪਾਰਟੀ ਅਤੇ ਐਨਡੀਪੀ ਪਾਰਟੀ ਦੇ ਵਿਚਕਾਰ ਹੋਇਆ ਸੀ। ਖੈਰ, ਜਗਮੀਤ ਸਿੰਘ ਨੇ ਹੁਣ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਡੀਲ is done, ਯਾਨੀ ਕਿ ਐਨਡੀਪੀ ਨੇ ਲਿਬਰਲ ਦੇ ਨਾਲ ਆਪਣਾ ਨਾਤਾ ਤੋੜ ਲਿਆ ਹੈ, ਜਿਸ ਤੋਂ ਬਾਅਦ ਹੁਣ ਜਸਟਿਨ ਟਰੂਡੋ ਨੂੰ ਇੱਕ ਝਟਕਾ ਜ਼ਰੂਰ ਲੱਗਿਆ ਹੈ। ਜਿਵੇਂ ਹੀ ਚੋਣਾਂ ਨਜ਼ਦੀਕ ਆ ਰਹੀਆਂ ਨੇ, ਉਸ ਨੂੰ ਲੈ ਕੇ ਲਗਾਤਾਰ ਚਰਚਾ ਛਿੜੀ ਹੋਈ ਹੈ। ਇੱਕ ਦੋ ਪੱਤਰ ਵੀ ਜਾਰੀ ਹੋਏ ਸੀ ਇਸ ਤੋਂ ਪਹਿਲਾਂ ਕਿ ਜਸਟਿਨ ਟਰੂਡੋ ਨੇ ਇੱਕ ਪੱਤਰ ਜਾਰੀ ਕੀਤਾ ਸੀ, ਜਿਸ ਦੇ ਵਿੱਚ ਜਗਮੀਤ ਸਿੰਘ ਦੇ ਉੱਤੇ ਕਿਹਾ ਸੀ ਕਿ ਉਹ ਪੂਰੀ ਤਰ੍ਹਾਂ ਸਾਥ ਨਹੀਂ ਦੇ ਰਹੇ, ਤੇ ਇਸ ਦੇ ਪਿੱਛੇ ਦਾ ਇੱਕ ਸ਼ੱਕ ਵੀ ਜਤਾਇਆ ਜਾ ਰਿਹਾ ਕਿ ਕੰਜ਼ਰਵੇਟਿਵ ਪਾਰਟੀ ਨੇ ਜੋ ਚਿੱਠੀ ਜਗਮੀਤ ਸਿੰਘ ਨੂੰ ਲਿਖੀ ਸੀ, ਉਸ ਤੋਂ ਬਾਅਦ ਵੀ ਇਹ ਸਭ ਕੁਝ ਹੋਇਆ ਹੋ ਸਕਦਾ ਹੈ। ਤਾਂ ਇਹ ਸਭ ਨੂੰ ਲੈ ਕੇ ਲਗਾਤਾਰ ਚਰਚਾ ਛਿੜੀ ਹੋਈ ਹੈ। ਸਵਾਲ ਇਹ ਵੀ ਉੱਠ ਰਹੇ ਨੇ ਕਿ ਕੀ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਦੇ ਕਹਿਣ ਤੇ ਹੀ ਜਗਮੀਤ ਨੇ ਜਸਟਿਨ ਟਰੂਡੋ ਤੋਂ ਆਪਣਾ ਹੱਥ ਪਿੱਛੇ ਖਿੱਚਿਆ? ਕੈਨੇਡਾ ਵਿੱਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਸਰਕਾਰ ਨੂੰ ਝਟਕਾ ਇਸ ਕਾਰਨ ਲੱਗਿਆ ਕਿ ਨਿਊ ਡੈਮੋਕ੍ਰੈਟਿਕ ਪਾਰਟੀ ਐਨਡੀਪੀ ਦੇ ਆਗੂ ਜਗਮੀਤ ਸਿੰਘ ਨੇ ਉਹਨਾਂ ਨਾਲ ਆਪਣਾ ਸਮਝੌਤਾ ਹਰ ਤਰੀਕੇ ਨਾਲ ਖਤਮ ਕਰਨ ਦਾ ਐਲਾਨ ਕਰ ਦਿੱਤਾ ਹੈ। ਦੋ ਹਜ਼ਾਰ ਇੱਕੀ ਦੀਆਂ ਚੋਣਾਂ ਦੇ ਨਿਰਾਸ਼ਾਜਨਕ ਨਤੀਜੇ ਤੋਂ ਬਾਅਦ ਦੋਵਾਂ ਪਾਰਟੀਆਂ ਨੇ ਲਿਬਰਲ ਘੱਟ ਗਿਣਤੀ ਸਰਕਾਰ ਨੂੰ ਦੋ ਹਜ਼ਾਰ ਪੱਚੀ ਤੱਕ ਸਥਿਰ ਰੱਖਣ ਦੇ ਲਈ ਮਾਰਚ ਦੋ ਹਜ਼ਾਰ ਬਾਈ ਵਿੱਚ ਭਰੋਸਾ ਤੇ ਸਪਲਾਈ ਸਮਝੌਤਾ ਕੀਤਾ ਗਿਆ ਸੀ। ਦੋ ਹਜ਼ਾਰ ਬਾਈ ਦੇ ਵਿੱਚ ਇਹ ਗੱਠਜੋੜ ਸਿਰੇ ਚੜ੍ਹਿਆ ਸੀ, ਜਿਸ ਨੂੰ ਸਮੇਂ ਤੋਂ ਪਹਿਲਾਂ ਹੀ ਖਤਮ ਕਰ ਦਿੱਤਾ ਗਿਆ। ਐਨਡੀਪੀ ਨੇ ਭਵਿੱਖ 'ਚ ਮੁੱਦਿਆਂ ਦੇ ਆਧਾਰ ਤੇ ਟਰੂਡੋ ਸਰਕਾਰ ਦਾ ਸਾਥ ਦੇਣ ਦਾ ਜੋ ਵਿਰੋਧ ਕਰਨ ਦਾ ਫੈਸਲਾ ਕੀਤਾ ਗਿਆ, ਉਸ ਨੂੰ ਲੈ ਕੇ ਚਰਚਾ ਛਿੜੀ ਹੋਈ ਹੈ। ਦੇਸ਼ ਵਿੱਚ ਦੋ ਰਾਜਨੀਤਿਕ ਪਾਰਟੀਆਂ ਵੱਲੋਂ ਅਜਿਹਾ ਸਮਝੌਤਾ ਪਹਿਲੀ ਵਾਰੀ ਕੀਤਾ ਗਿਆ ਸੀ, ਇਸ ਦੀ ਇਤਿਹਾਸ 'ਚ ਮਿਸਾਲ ਨਹੀਂ ਮਿਲਦੀ। ਆਪਸੀ ਗਿੱਟਮਿੱਟ ਨਾਲ ਸਰਕਾਰ ਚਲਾਉਣ ਬਾਰੇ ਲਿਬਰਲ ਅਤੇ ਐਨਡੀਪੀ ਵੱਲੋਂ ਚੋਣਾਂ ਸਮੇਂ ਲੋਕਾਂ ਨੂੰ ਦੱਸਿਆ ਗਿਆ ਦੱਸਿਆ ਨਾ ਹੋਣ ਕਾਰਨ ਮੌਜੂਦਾ ਟਰੂਡੋ ਸਰਕਾਰ ਨੂੰ ਗੈਰ ਲੋਕਤੰਤਰਿਕ ਵੀ ਦੱਸਿਆ ਜਾਣ ਲੱਗਿਆ ਸੀ। ਜਗਮੀਤ ਸਿੰਘ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਜੋ ਐਕਸ ਹੈ ਪਲੇਟਫਾਰਮ ਆ, ਉਸ ਦੇ ਰਾਹੀਂ ਇੱਕ ਸੰਦੇਸ਼ ਜਾਰੀ ਕੀਤਾ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਲਿਬਰਲ ਪਾਰਟੀ ਖੁਦਗਰਜ਼ ਅਤੇ ਕਮਜ਼ੋਰ ਸੱਤਾਧਾਰੀ ਪਾਰਟੀ ਹੈ ਅਤੇ ਉਹਨਾਂ ਨੇ ਲੋਕਾਂ ਦਾ ਭਰੋਸਾ ਤੋੜਿਆ ਅਤੇ ਕਾਰੋਬਾਰੀ ਸੈਕਟਰ ਦਾ ਸਾਥ ਦਿੱਤਾ ਹੈ। ਸਿੱਧੇ ਤੌਰ ਉੱਤੇ ਐਨਡੀਪੀ ਦਾ ਕਹਿਣਾ ਹੈ ਕਿ ਜਸਟਿਨ ਟਰੂਡੋ ਨੇ ਕਾਰੋਬਾਰੀ ਸੈਕਟਰ ਦਾ ਸਾਥ ਦਿੱਤਾ ਹੈ, ਆਮ ਲੋਕਾਂ ਦਾ ਸਾਥ ਉਹਨਾਂ ਨੇ ਛੱਡ ਦਿੱਤਾ ਹੈ। ਜਸਟਿਨ ਟਰੂਡੋ ਜਦੋਂ ਸਾਲ ਦੋ ਹਜ਼ਾਰ ਪੰਦਰਾਂ ਵਿੱਚ ਪਹਿਲੀ ਵਾਰ ਕੈਨੇਡਾ ਦੇ ਪ੍ਰਧਾਨ ਮੰਤਰੀ ਬਣੇ ਤਾਂ ਉਹਨਾਂ ਨੇ ਮਜ਼ਾਕੀਆ ਲਹਿਜੇ ਵਿੱਚ ਕਿਹਾ ਸੀ ਕਿ ਉਹਨਾਂ ਦੀ ਕੈਬਨਿਟ ਵਿੱਚ ਭਾਰਤ ਦੀ ਮੋਦੀ ਸਰਕਾਰ ਤੋਂ ਜ਼ਿਆਦਾ ਸਿੱਖ ਮੰਤਰੀ ਨੇ ਅਤੇ ਸੰਸਦ ਵਿੱਚ ਖਾਲਿਸਤਾਨ ਹਮਾਇਤੀ ਹਰਦੀਪ ਸਿੰਘ ਨਿੱਜਰ ਦੇ ਕਤਲ ਮਾਮਲੇ ਬਾਰੇ ਭਾਰਤ ਸਰਕਾਰ ਦਾ ਹੱਥ ਹੋਣ ਦਾ ਖਦਸ਼ਾ ਵੀ ਜਸਟਿਨ ਟਰੂਡੋ ਨੇ ਜਤਾਇਆ ਸੀ, ਜਿਸ ਮਗਰੋਂ ਦੋਵਾਂ ਦੇਸ਼ਾਂ ਨੇ ਆਪਣੇ ਸਿਖਰਲੇ ਕੂਟਨੀਤਿਕਾਂ ਨੂੰ ਦੇਸ਼ ਛੱਡਣ ਲਈ ਵੀ ਕਹਿ ਦਿੱਤਾ ਸੀ। ਹੁਣ ਕੈਨੇਡਾ ਦੀ ਆਬਾਦੀ ਵਿੱਚ ਸਿੱਖ ਦੋ ਦਸ਼ਮਲਵ ਇੱਕ ਫੀਸਦ ਨੇ ਹਿੱਸੇਦਾਰੀ ਰੱਖਦੇ ਨੇ, ਪਰ ਫਿਰ ਵੀ ਉਹਨਾਂ ਦਾ ਕੈਨੇਡਾ ਦੀ ਸਿਆਸਤ ਦੇ ਵਿੱਚ ਵੱਡਾ ਹੱਥ ਕਿਵੇਂ ਪੈਂਦਾ ਹੈ, ਇਹ ਵੀ ਦੇਖਣਾ ਬਣਦਾ ਹੈ। ਪਿਛਲੇ ਵੀਹ ਸਾਲਾਂ ਵਿੱਚ ਕੈਨੇਡਾ ਵਿੱਚ ਸਿੱਖਾਂ ਦੀ ਆਬਾਦੀ ਦੁੱਗਣੀ ਹੋਈ ਹੈ। ਇਸ ਵਿੱਚੋਂ ਬਹੁਤੇ ਪੰਜਾਬ ਵਿੱਚੋਂ ਸਿੱਖਿਆ, ਕੰਮ ਅਤੇ ਨੌਕਰੀ ਜਿਹੇ ਕਾਰਨਾਂ ਕਰਕੇ ਪਹੁੰਚੇ ਸੀ। ਹੁਣ ਸਵਾਲ ਇਹ ਹੈ ਕਿ ਘੱਟ ਗਿਣਤੀ ਸਿੱਖ ਕੈਨੇਡਾ ਦੀ ਸਿਆਸਤ ਦਾ ਇੰਨਾ ਅਹਿਮ ਹਿੱਸਾ ਕਿਉਂ ਨੇ? ਇੱਕ ਰਿਪੋਰਟ ਵਿੱਚ ਮਾਹਰਾਂ ਨੇ ਕਿਹਾ ਕਿ ਸਿੱਖਾਂ ਦੀ ਇੱਕ ਖਾਸੀਅਤ ਹੈ ਕਿ ਇੱਕ ਭਾਈਚਾਰੇ ਦੇ ਤੌਰ ਤੇ ਉਹ ਇਕਜੁੱਟ ਹਨ, ਉਹਨਾਂ ਵਿੱਚ ਇਕੱਠੇ ਹੋ ਕੇ ਕੰਮ ਕਰਨ ਦਾ ਹੁਨਰ ਹੈ, ਉਹ ਮਿਹਨਤੀ ਹਨ ਅਤੇ ਪੂਰੇ ਦੇਸ਼ ਵਿੱਚ ਗੁਰਦੁਆਰਿਆਂ ਦੀ ਜ਼ਬਰਦਸਤ ਨੈਟਵਰਕਿੰਗ ਦੇ ਜ਼ਰੀਏ ਉਹ ਫੰਡ ਵੀ ਜੋੜ ਲੈਂਦੇ ਨੇ। ਫੰਡ ਇੱਕ ਅਜਿਹਾ ਪਹਿਲੂ ਹੈ ਜੋ ਸਿੱਖਾਂ ਅਤੇ ਗੁਰਦੁਆਰਿਆਂ ਨੂੰ ਕਿਸੇ ਵੀ ਕੈਨੇਡੀਅਨ ਸਿਆਸਤਦਾਨ ਦੇ ਲਈ ਸਪੋਰਟ ਸਿਸਟਮ ਬਣਾ ਦਿੰਦਾ ਹੈ। ਚਰਚਾ ਇਹ ਵੀ ਛਿੜੀ ਸੀ ਕਿ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਨੇ ਐਨਡੀਪੀ ਲੀਡਰ ਜਗਮੀਤ ਸਿੰਘ ਨੂੰ ਇੱਕ ਪੱਤਰ ਲਿਖਿਆ ਕਿ ਉਹਨਾਂ ਨੂੰ ਲਿਬਰਲ ਸਰਕਾਰ ਲਈ ਆਪਣੀ ਪਾਰਟੀ ਦਾ ਸਮਰਥਨ ਵਾਪਸ ਲੈਣ ਲਈ ਕਿਹਾ, ਤਾਂ ਜੋ ਕੈਨੇਡੀਅਨਸ ਅਗਲੇ ਸਾਲ ਦੀ ਬਜਾਏ ਇਸੇ ਫਾਲ ਸੀਜ਼ਨ ਦੇ ਵਿੱਚ ਵੋਟਾਂ ਪਾ ਸਕਣ। ਪੋਲੀਏਵ ਨੇ ਪੱਤਰ ਵਿੱਚ ਲਿਖਿਆ ਕਿ ਕੈਨੇਡੀਅਨਸ